ਆਮ ਆਦਮੀ ਪਾਰਟੀ ਕਲੀਨਿਕ ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਆਮ ਆਦਮੀ ਕਲੀਨਿਕ ਵਿੱਚ ਕੰਮ ਕਰ ਰਹੇ ਨੇ ਤੇ ਸਲੀਪਰ ਤੇ ਹੈਲਪਰਾਂ ਨੂੰ ਪਿਛਲੇ ਚਾਰ ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਦੇ ਚੱਲਦੇ ਘਰ ਦਾ ਗੁਜ਼ਾਰਾ ਮੁਸ਼ਕਲ ਹੋਇਆ ਹੈ। ਪਹਿਲਾਂ ਤਾਂ ਪੰਜਾਬ ਸਰਕਾਰ ਵੱਡੇ ਦਾਅਵੇ ਕਰਦੀ ਸੀ ਕਿ ਬੇਰੋਜ਼ਗਾਰਾਂ ਨੂੰ ਨੌਕਰੀ ਦਿੱਤੀ ਜਾਵੇਗੀ, ਪਰ ਪਿਛਲੇ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਇਸ ਮੌਕੇ ਉਹਨਾਂ ਦਾ ਕਹਿਣਾ ਸੀ ਕਿ ਉਹ ਲੋਕਾਂ ਤੋਂ ਪੈਸੇ ਫੜ-ਫੜ ਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਨੇ, ਪਰ ਸਰਕਾਰ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਹੀ।
ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਰ, ਮੇਰਾ ਨਾਮ ਕਵਲਜੀਤ ਸਿੰਘ ਆ। ਮੈਂ ਆਮ ਆਦਮੀ ਕਲੀਨਿਕ ਰਈਆ, ਉੱਥੇ ਜੋਬ ਕਰਦਾ ਵਾਂ ਹੈਲਪਰ ਕਮ ਸਵੀਪਰ ਦੀ। ਅਤੇ ਸਰ, ਸਾਡੀ ਨਵੰਬਰ ਮਹੀਨੇ, ਨਵੰਬਰ, ਦਸੰਬਰ, ਜਨਵਰੀ, ਤਿੰਨ ਮਹੀਨੇ ਹੋ ਗਏ ਆ, ਸੈਲਰੀ ਨਹੀਂ ਆਈ। ਅਤੇ ਸੈਲਰੀ ਵੀ ਕੁਛ ਜ਼ਿਆਦਾ ਨਹੀਂ ਆ, ਨਾਈਨ ਥਾਊਸੈਂਡ ਸਮਥਿੰਗ ਹੈਗੀ ਆ, ਅਤੇ ਉਹ ਵੀ ਪ੍ਰੋਪਰ ਨਹੀਂ ਦੇ ਰਹੇ ਸਰਕਾਰ। ਅਤੇ ਜੇ ਸਾਡੇ ਬੰਦੇ ਇੰਪਲੋਏ ਚੰਡੀਗੜ੍ਹ ਗਏ, ਕਹਿੰਦੇ ਚੰਡੀਗੜ੍ਹ ਜਾ ਕੇ ਗੱਲ ਕਰਨੀ ਪੈਣੀ ਆ। ਉਹ ਵੀ ਸਾਨੂੰ ਸਾਰਿਆਂ ਜਾਣਿਆਂ ਨੂੰ, ਕਿਸੇ ਨੂੰ ਪੰਜਾਹ, ਕੋਈ ਸੌ ਰੁਪਏ ਪਾ ਕੇ ਅਸੀਂ ਫਿਰ ਆਪਣਾ ਆਪਣੇ ਕਨਵੈ ਬਾਈ ਟ੍ਰੇਨ ਬੰਦਾ ਗਿਆ ਵਾ ਅਤੇ ਉਹਨੂੰ ਤਾਂ ਅਜੇ ਤੱਕ ਸਤਾਈ ਤਰੀਕ ਦਾ ਸਾਨੂੰ ਸਤਾਈ ਤਰੀਕ ਨੂੰ ਹੋ ਕੇ ਆਇਆ ਵਾ, ਪਰ ਅਜੇ ਤੱਕ ਉਹਦਾ ਵੀ ਸਾਨੂੰ ਕੋਈ ਆਊਟਪੁੱਟ ਨਹੀਂ ਮਿਲਿਆ ਅਜੇ ਕਿ ਕੀ ਕਿੱਦਣ ਕਨਫਰਮ ਡੇਟ ਆਊਗੀ। ਜਿੱਦਣ ਜਿਹਦੇ ਕਿਸੇ ਵੀ ਜਾਂਦੇ ਹਾਂ, ਆਫਿਸਰ ਨੂੰ ਮਿਲਦੇ ਹਾਂ, ਤੁਹਾਡੀ ਗੱਲ ਚੱਲਣ ਦੀ ਆ, ਤੁਹਾਡੀ ਗੱਲ ਚੱਲਣ ਦੀ ਆ, ਬਸ ਇਹੀ ਕਹਿ ਕੇ ਆਲਾ ਟਾਲਾ ਕਰਕੇ ਦੋ ਦਿਨ ਨੂੰ, ਚਾਰ ਦਿਨ ਨੂੰ, ਹਫ਼ਤੇ ਨੂੰ ਤੁਹਾਡੀ ਪੇਮੈਂਟ ਆ ਜਾਊਗੀ। ਅਤੇ ਸਰ, ਤੁਹਾਨੂੰ ਪਤਾ ਵਾ ਕਿ ਡੇਲੀ ਨੀਡਸ ਵਾਸਤੇ ਕਿੰਨਾ ਸਰਵਾਈਕਲ ਕਰਨਾ ਪੈਂਦਾ ਬੰਦੇ ਨੂੰ, ਪਰੇਸ਼ਾਨ ਹੋ ਰਿਹਾ, ਘਰ ਦੇ ਪਰੇਸ਼ਾਨ ਹੋ ਰਿਹਾ। ਤਿੰਨ ਤਿੰਨ ਚਾਰ ਚਾਰ ਮਹੀਨੇ ਸੈਲਰੀ ਨਾ ਆਊਗੀ ਤਾਂ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ?
ਜਦੋਂ ਤੁਹਾਨੂੰ ਰੱਖਿਆ ਸੀ, ਕੀ ਕਹਿ ਕੇ ਰੱਖਿਆ ਗਿਆ ਸੀ, ਕਿਸ ਤਰ੍ਹਾਂ ਰੱਖਿਆ?
ਉਦੋਂ ਤੇ ਸਰ ਸਾਨੂੰ ਕਿਹਾ ਗਿਆ ਸੀ ਕਿ ਤੁਹਾਡੀ ਕੰਟੈਕਟ ਬੇਸ 'ਤੇ ਰੱਖਿਆ ਗਿਆ ਵਾ ਤੁਹਾਨੂੰ, ਇਸ ਤਰ੍ਹਾਂ ਵਾ ਕਿ ਸਾਨੂੰ ਕਿਤੇ ਇੱਥੋਂ ਸੋਲਾਂ ਸਤਾਰਾਂ ਹਜ਼ਾਰ ਤੱਕ ਪੇਮੈਂਟ ਦੀ ਸੈਲਰੀ ਦਾ ਹਵਾਲਾ ਦਿੱਤਾ ਗਿਆ ਸੀ ਕਿ ਤੁਹਾਡੀ ਇੰਨੀ ਇੰਨੀ ਪੇਮੈਂਟ ਆਊਗੀ, ਫੰਡ ਕੱਟਿਆ ਜਾਊਗਾ ਇਸ ਤਰ੍ਹਾਂ। ਪਰ ਸਾਨੂੰ ਤੱਕ ਫੰਡ ਜ਼ਰੂਰ, ਹਾਂ ਫੰਡ ਕੱਟਦੇ ਆ, ਉਹ ਵੀ ਕੁਛ ਬਾਰਾਂ ਸੌ, ਕੁਛ ਚੌਦਾਂ ਸੌ ਕੁਛ ਕਰਕੇ ਕੱਟਿਆ ਜਾਂਦਾ ਵਾ ਪ੍ਰੋਪਰ। ਅਤੇ ਉਹ ਵੀ ਸਾਨੂੰ ਕੋਈ ਅਜੇ ਪਤਾ ਨਹੀਂ ਆ ਪੂਰਾ ਉਹਦਾ ਕੀ ਬੈਨੀਫਿਟ ਹੈ, ਸਾਨੂੰ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ।
ਹੁਣ ਕਿੰਨੇ ਮਹੀਨੇ ਤੋਂ ਤਨਖਾਹ ਨਹੀਂ ਆ ਰਹੀ ਤੇ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਪਰਿਵਾਰ ਜੀ ਤੁਹਾਡਾ?
ਸਰ, ਗੁਜ਼ਾਰਾ ਕਰਨਾ ਤਾਂ ਬਹੁਤ ਮੁਸ਼ਕਲ ਹੋ ਰਿਹਾ। ਨਵੰਬਰ ਦੀ ਵੀ ਨਹੀਂ ਆਈ, ਦਸੰਬਰ ਦੀ ਨਹੀਂ ਆਈ, ਆਹ ਜਨਵਰੀ ਆ, ਜਨਵਰੀ ਦੀ ਵੀ ਨਹੀਂ ਅਜੇ ਤੱਕ ਆਈ। ਇਹੀ ਆ ਕਿ ਬਹੁਤ ਮੁਸ਼ਕਿਲ ਹੋ ਰਿਹਾ ਵਾ ਡੇਲੀ ਨੀਡਸ ਵਾਸਤੇ।
ਨਾਮ ਸ਼ਿਵਮ ਬੱਗਾ ਹੈ। ਮੈਂ ਐਜ਼ ਹੈਲਪਰ ਜੁਆਇਨਿੰਗ ਕੀਤੀ ਹੋਈ ਹੈ ਆਮ ਆਦਮੀ ਕਲੀਨਿਕ 'ਚ। ਹਾਂਜੀ,
ਤੇ ਕੀ ਮ- ਤੁਹਾਡੀ ਹੈਗੀ ਸਮੱਸਿਆ ਕੀ ਆ ਰਹੀ?
ਸਮੱਸਿਆ ਸਰ ਇਹ ਹੋ ਗਈ ਹੈ, ਚਾਰ ਮਹੀਨੇ ਆ, ਸਾਨੂੰ ਚੌਥਾ ਮਹੀਨਾ ਲੱਗ ਗਿਆ ਵਾ। ਮਤਲਬ ਸਾਡੀ ਤਿੰਨ ਮਹੀਨਿਆਂ ਤੋਂ ਸੈਲਰੀ ਨਹੀਂ ਆ ਰਹੀ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ। ਕਦੀ ਇੱਧਰ ਧੱਕੇ ਖਾ, ਕਿਸੇ ਇਹ ਦਫ਼ਤਰ ਦੇ ਧੱਕੇ ਖਾ, ਕਦੀ ਉਹ ਦਫ਼ਤਰ ਦੇ ਧੱਕੇ ਖਾ, ਕਦੀ ਚੰਡੀਗੜ੍ਹ ਧੱਕੇ ਖਾ, ਅਸੀਂ ਐਨ ਐਚ ਐਮ ਤੱਕ ਧੱਕੇ ਖਾ ਕੇ ਅਸੀਂ ਹਾਰ ਕੇ ਅੱਜ ਤੁਹਾਨੂੰ ਕਿ ਪ੍ਰੈਸ ਥਾਈਂ ਆਪਾਂ ਰੂਬਰੂ ਹੋਏ ਹਾਂ।
ਕਿ ਸਾਡਾ ਇੰਨਾ ਗੁੰਮਰਾਹ ਕੀਤਾ ਗਿਆ, ਸਾਨੂੰ ਕੋਈ ਸੈਲਰੀ ਨਹੀਂ ਦੇ ਰਹੀ, ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਰਿਹਾ ਕਿ ਸਾਡੀ ਸੈਲਰੀ ਅੱਜ ਆ ਜਾਏਗੀ, ਕੱਲ੍ਹ ਆ ਜਾਏਗੀ, ਕੋਈ ਸਾਨੂੰ ਕੁਛ ਨਹੀਂ ਦੱਸ ਰਿਹਾ। ਸਾਡਾ ਬਹੁਤ ਬੁਰਾ ਹਾਲ ਹੈ। ਸਾਡਾ ਰੋਜ਼ਗਾਰ ਮਤਲਬ ਬਿਲਕੁਲ ਰੋਜ਼ਗਾਰ ਵੀ ਸਾਡਾ ਸਰ ਇਹੀ ਹੈ, ਹੋਰ ਕੋਈ ਅਸੀਂ ਸਰ ਜੋਬ ਹੀ ਨਹੀਂ ਕਰਦੇ। ਜੇ ਅਸੀਂ ਸਰ ਥੋੜ੍ਹਾ ਜਿਹਾ ਲੇਟ ਆਉਂਦੇ, ਡਾਕਟਰ ਸਾਹਿਬ ਜਿਸ ਤਰ੍ਹਾਂ ਲੇਟ ਆਉਂਦੇ ਹਾਂ ਤਾਂ ਸਾਡੇ ਉਹ ਵੀ ਐਬਸੈਂਟ ਲਾ ਦਿੰਦੇ ਆ, ਸਾਨੂੰ ਕਿਟ ਕਿਟ ਕਰਦੇ ਆ ਅਤੇ ਨਾ ਸਾਨੂੰ ਕੋਈ ਸਰ ਉੱਧਰੋਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਹੋ ਰਹੀ ਹੈ, ਕਿਤੋਂ ਵੀ ਨਹੀਂ ਸਰ ਹੋ ਰਹੀ।
ਕੀ ਕੰਮ ਕੀ ਹੈ ਤੁਹਾਡਾ ਉੱਥੇ ਸਾਰਾ, ਕੀ ਕੀ ਕੰਮ ਕਰਦੇ ਹੋ?
ਸਰ ਐਜ਼ ਹੈਲਪਰ ਜੈਸੇ ਦਵਾਈਆਂ ਜਿਸ ਤਰ੍ਹਾਂ ਆਉਂਦੀਆਂ, ਟਰੱਕ ਆਉਂਦੇ ਆ, ਦਵਾਈਆਂ ਜਿਸ ਤਰ੍ਹਾਂ ਉਤਾਰਦੇ ਆ, ਅਸੀਂ ਉਤਾਰਨੀ ਹੈ, ਸਫਾਈ ਸੇਰ ਕਰਨੀ ਹੈ। ਜਿੱਦਾਂ ਕੋਈ ਡਾਕਟਰ ਦਾ ਕੰਮ ਹੈ, ਕੋਈ ਸਮੋਸੇ ਲੈ ਆ, ਕੁਛ ਲੈ ਆ, ਸਾਰਾ ਕੁਛ ਸਾਡੇ ਕੋਲ ਸਰ ਕਰਾਉਂਦੇ ਆ। ਨਵੇਂ ਨਵੇਂ ਸਰ ਅਸੀਂ ਆਏ ਹਾਂ, ਸਾਨੂੰ ਕਹਿੰਦੇ ਸੀ ਸੈਂਪਲ ਕੱਢੋ, ਅਸੀਂ ਤਾਂ ਸੈਂਪਲ ਤੱਕ ਸਰ ਕੱਢੇ ਆ। ਕਿ ਮਤਲਬ ਜਿਹੜੇ ਲੋਕਾਂ ਦੇ ਕੰਮ, ਜਿਸ ਤਰ੍ਹਾਂ ਹੁਣ ਕੋਈ ਮੈਡਮ ਨਹੀਂ ਸਾਡੀ ਕੋਈ ਆਈ, ਕੋਈ ਦੂਜਾ ਨਹੀਂ ਆਇਆ, ਸਾਨੂੰ ਕਹਿੰਦੇ ਐਂਟਰੀਆਂ ਕਰ, ਅਸੀਂ ਉਹਨਾਂ ਦੇ ਕੰਮ ਵੀ ਕਰਦੇ ਹਾਂ ਅਤੇ ਸਾਨੂੰ ਉਹਨਾਂ ਦੇ ਕੰਮ ਕਰ ਕਰਕੇ ਵੀ ਅਤੇ ਸਾਨੂੰ ਫਿਰ ਸਾਡੀ ਸੈਲਰੀ ਨਾ ਮਿਲੇ ਤਾਂ ਸਾਡੇ ਲਈ ਬਹੁਤ ਬੁਰਾ।
ਸਰਕਾਰ ਤੇ ਕਹਿੰਦੇ ਜੀ ਬੜਾ ਵਧੀਆ ਕੰਮ ਕੀਤਾ ਜੀ ਆਮ ਆਦਮੀ ਕਲੀਨਿਕ ਖੋਲ ਕੇ।
ਸਰ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਸੀ, ਇਹਨਾਂ ਨੂੰ ਨਿੰਦਾ ਨਹੀਂ ਕਰਦੇ ਕੰਮ ਦੀ, ਕੰਮ ਉਹਨਾਂ ਨੇ ਬਹੁਤ ਵਧੀਆ ਕੀਤਾ। ਬਾਕੀ ਸਰ ਸਾਡੀ ਸੈਲਰੀ ਕਿਉਂ ਲੇਟ ਹੋ ਰਹੀ ਹੈ? ਡਾਕਟਰਾਂ ਦਾ ਲੱਖ ਲੱਖ ਪੈ ਰਿਹਾ, ਸਾਰੇ ਬੰਦੇ ਫੇਕ ਜੋ ਵੀ ਐਂਟਰੀਆਂ ਇਹਨਾਂ ਦੀਆਂ ਪੈਂਦੀਆਂ, ਸਾਰਾ ਕੁਛ ਇਹਨਾਂ ਦਾ ਲੱਖ ਲੱਖ ਪੈ ਰਿਹਾ। ਸਾਡਾ ਕਿਉਂ ਇੱਕ ਨੌ ਹਜ਼ਾਰ ਰੁਪਈਆ ਇਹਨਾਂ ਨੂੰ ਚੁੱਭਦਾ ਪਿਆ ਪੰਜਾਬ ਸਰਕਾਰ ਨੂੰ? ਸਾਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ।
ਜੇ ਸਰਕਾਰ ਨੇ ਤੁਹਾਡੀ ਤਨਖਾਹਾਂ ਸਮੇਂ ਸਿਰ ਨਹੀਂ ਦਈਆਂ, ਤੁਹਾਡਾ ਅਗਲਾ ਨੈਕਸਟ ਸਟੈਪ ਕੀ ਹੋਊ?
ਨੈਕਸਟ ਸਟੈਪ ਇਹੀ ਹੋਏਗਾ ਸਰ, ਆਪਾਂ ਆਪਣੇ ਬੀਵੀ ਬੱਚੇ ਲੈ ਕੇ ਅਸੀਂ ਫਿਰ ਇਹਨਾਂ ਦੇ ਇੱਥੇ ਦਰਬਾਰ ਦੇ ਨਾਲ ਘਰੇ ਦੇ ਬਾਹਰ ਬਹਿ ਜਾਂਗੇ। ਹੋਰ ਸਰ ਕੀ ਕਰ ਸਕਦੇ ਹਾਂ ਸਰ? ਸਾਡੇ ਕੋਲ ਸਰ ਹੁਣ ਰੋਜ਼ ਪੈਸੇ ਨਹੀਂ ਹੈ, ਕਦੀ ਕਿਸੇ ਕੋਲ ਫੜੀਏ ਰੋਜ਼, ਕਦੀ ਕਿਸੇ ਕੋਲ ਫੜੀਏ ਪੈਸੇ, ਸਾਡਾ ਬਹੁਤ ਬੁਰਾ ਹਾਲ ਹੈ। ਅਸੀਂ ਵਿਆਜੀ ਪੈਸੇ, ਮੈਂ ਵੀਹ ਹਜ਼ਾਰ ਰੁਪਈਆ ਯਕੀਨ ਕਰੋ ਚੁੱਕ ਲਿਆ ਅਤੇ ਮੈਨੂੰ ਇੰਨਾ ਪਤਾ ਮੇਰਾ ਡੇਢ ਸਾਲ ਦੋ ਸਾਲ ਬਾਅਦ ਵਿਆਜੀ ਪੈਸਾ ਨਹੀਂ ਉਤਰਨਾ। ਡੇਢ ਸਾਲ ਮੈਨੂੰ ਲੱਗ ਜਾਏਗਾ ਵੀਹ ਹਜ਼ਾਰ ਰੁਪਈਆ ਜਿਹੜਾ ਮੈਂ ਚੁੱਕਿਆ ਅਤੇ ਮੈਨੂੰ ਉਤਾਰ ਦੇ ਉਤਾਰ ਦੇ ਮੈਨੂੰ ਪਤਾ। ਅਤੇ ਉਹ ਗਰੀਬ ਬੰਦਾ ਕਿੱਥੋਂ ਸਰ ਕੀ ਨਾਮ ਇੰਨੇ ਪੈਸੇ ਉਤਾਰੇਗਾ?
ਹੁਣ ਸਰਕਾਰ ਤੋਂ ਕੀ ਮੰਗ ਕਰ?
ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਅਸੀਂ ਹੱਥ ਜੋੜ ਕੇ ਕਿ ਸਾਡੀ ਸੈਲਰੀ ਸਰ ਟਾਈਮ ਤੋਂ ਟਾਈਮ ਦਿੱਤੀ ਜਾਵੇ, ਇੱਕ ਤਰੀਕ ਸਰ ਸਾਡਾ ਮਿੱਥੀ ਜਾਵੇ, ਜਿਹੜੀ ਸਰ ਸਾਨੂੰ ਇਹ ਹਰ ਵਾਰੀ ਸਰ ਕਦੀ ਛੱਬੀ, ਕਦੀ ਸਤਾਈ, ਕਦੀ ਪੰਜੀ, ਕਦੀ ਵੀਹ, ਮਤਲਬ ਸਰ ਸਾਡੀ ਡੇਢ ਡੇਢ ਮਹੀਨੇ, ਦੋ ਦੋ ਮਹੀਨੇ ਤਨਖਾਹ ਸਰ ਥੱਲੇ ਰੱਖ ਕੇ ਸਾਨੂੰ ਕੀ ਨਾਮ ਕੰਮ ਕਰਾਉਂਦੇ ਸਾਡੇ ਕੋਲ। ਐਡਾ ਸਰ ਇਹਨਾਂ ਨੇ ਸਾਡਾ ਬੁਰਾ ਹਾਲ ਕੀਤਾ ਹੈ।
ਮੇਰਾ ਨਾਮ ਗਗਨਦੀਪ ਰਾਏ ਜੀ। ਮੈਂ ਆਪਣਾ ਅੱਜ ਸੁਲਤਾਨਵਿੰਡ ਪੱਤੀ ਮਸੂਰ ਦੇ ਵਿੱਚ ਲੱਗਿਆ ਜੀ, ਆਮ ਆਦਮੀ ਕਲੀਨਿਕ ਦੇ ਵਿੱਚ ਜੀ। ਮੇਰਾ ਬਸ ਇਹੀ ਕਹਿਣਾ ਜੀ ਕਿ ਸਭ ਨੂੰ ਚਲੋ ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਭ ਨੂੰ ਸਿਹਤ ਦੇ ਲਈ ਮਤਲਬ ਕਰਦੇ, ਪਰ ਬਟ ਇਹੀ ਹੈ ਕਿ ਸਾਨੂੰ ਹੈਲਪਰਾਂ ਦੀ ਨਹੀਂ ਸੁਣਵਾਈ ਹੋ ਰਹੀ ਜੀ। ਹੁਣ ਹੁਣ ਦੇਖੋ ਡੇਲੀ ਨੀਡਸ ਲਈ ਸਾਨੂੰ ਚਾਹੀਦੀ ਹੁੰਦੀ, ਹੁਣ ਸਰਵਾਈਵ ਕਦੀ ਕਿਸੇ ਵਾਰ ਕਦੀ ਡਾਕਟਰਾਂ ਤੋਂ ਫੜ ਕੇ ਹੁਣ ਕਿੰਨੇ ਕੁ ਪੈਸੇ ਜੀ ਉਹਨਾਂ ਸਭ ਕੋਲ ਲਈਏ। ਬਸ ਇਹੀ ਸਾਡਾ ਕਹਿਣਾ ਕਿ ਸਾਨੂੰ ਇੱਕ ਕੋਈ ਟਾਈਮ ਦੱਸੋ, ਕੋਈ ਇੱਕ ਦੱਸੋ ਕਿ ਕਦੋਂ ਸਾਡੀ ਸੈਲਰੀ ਦਾ, ਬਸ ਸਾਨੂੰ ਇਹੀ ਚਾਹੀਦਾ। ਬ ਉਹ ਵੀ ਨਹੀਂ ਦੱਸਦੇ ਵਾ। ਜੇ ਆਪਾਂ ਹਰ ਦਫ਼ਤਰ ਵਿੱਚ ਧੱਕੇ ਖਾਧੇ ਸਿਵਲ ਸਰਜਨ ਲੈ ਕੇ, ਪਰ ਲਾਸਟ ਵਿੱਚ ਸਾਨੂੰ ਆਹ ਚੱਕਣਾ ਪਿਆ ਵੀ।
ਕਿੰਨੇ ਮਹੀਨੇ ਤੋਂ ਤੁਹਾਡੀ ਤਨਖਾਹ ਨਹੀਂ ਆਈ ਜੀ?
ਸਰ ਫੋਰ ਮੰਥ ਹੋ ਚੱਲੇ ਵਾ, ਆਪਣਾ ਸੈਲਰੀ ਨਹੀਂ, ਨਵੰਬਰ ਤੋਂ ਹੀ ਨਹੀਂ ਸਾਡੀ ਪਈ ਹੈ, ਨਵੰਬਰ ਤੋਂ ਨਹੀਂ ਪਈ। ਬਸ ਕਹਿੰਦੇ ਸੀ ਨਵੰਬਰ ਤੋਂ ਬਾਅਦ ਕਹਿੰਦੇ ਦਸੰਬਰ 'ਚ ਆ ਜਾਏਗੀ, ਦਸੰਬਰ ਵੀ ਨਹੀਂ ਨਿਕਲ ਗਿਆ, ਦਸੰਬਰ ਤੋਂ ਬਾਅਦ ਜਨਵਰੀ ਹੋ ਗਏ, ਫਿਰ ਤਿੰਨ ਮਹੀਨੇ ਆ, ਫਿਰ ਜ ਅੱਜ ਜਨਵਰੀ ਆ ਗਈ, ਹੁਣ ਜਨਵਰੀ ਦਾ ਵੀ ਨਹੀਂ ਪਤਾ ਜੀ।
ਜਦੋਂ ਤੁਹਾਨੂੰ ਰੱਖਿਆ ਗਿਆ ਸੀ, ਕੀ ਕਿਹਾ ਗਿਆ ਸੀ ਤੇ ਕਿਹਨਾਂ ਦੇ ਥਰੂ ਰੱਖਿਆ ਗਿਆ ਸੀ?
ਸਾਨੂੰ ਰੱਖਿਆ ਗਿਆ ਸੀ, ਜਦੋਂ ਸਾਨੂੰ ਰੱਖਿਆ ਗਿਆ ਨਾ ਉਸ ਤੋਂ ਬਾਅਦ ਪੈਸਕੋ ਦੇ ਥਰੂ ਰੱਖਿਆ ਗਿਆ ਸੀ ਜੀ, ਕਿ ਆਪਾਂ ਚੰਡੀਗੜ੍ਹ ਗਏ, ਚਲੋ ਆਪਣਾ ਜੋ ਵੀ ਸੀ ਆਪਣਾ ਸਰ ਉੱਥੇ ਗਏ, ਸਾਨੂੰ ਦੱਸਿਆ ਗਿਆ ਕਿ ਵੀ ਤੁਹਾਡੀ ਆਹ ਜੋਬ ਹੈਗੀ, ਉੱਥੇ ਤੁਸੀਂ ਕੰਮ ਸਲੀਪਰ ਅਤੇ ਪਲੱਸ ਉਹਦਾ ਕੰਮ ਕਰਨਾ ਸਫਾਈ ਦਾ।
ਆਪਾਂ ਜੀ ਸਾਰਾ ਆਪਣੀ ਡਿਊਟੀ ਟਾਈਮ ਟੂ ਟਾਈਮ ਸੱਚੀ ਕਰੀਦਾ, ਬਟ ਸਰ ਇਹੀ ਹੈ ਸੈਲਰੀ ਵੱਲੋਂ ਨਹੀਂ ਕੁਛ ਹੋਇਆ, ਸੈਲਰੀ ਵੱਲੋਂ ਨਹੀਂ ਕੁਛ ਹੋਇਆ।
ਯਾਰ ਸਾਨੂੰ ਨਹੀਂ ਪਤਾ ਉਹਨੂੰ।
ਨਹੀਂ ਭਾਜੀ, ਬਾਈ ਇੱਥੇ ਇੰਟਰਵਿਊ ਚੱਲਣ ਦੀ ਹੋਰ।
ਉਹ ਕਿੰਨਾ ਕੁ ਨੁਕਸਾਨ ਹੁੰਦਾ ਹੋਊਗਾ ਜੀ ਤੁਹਾਡਾ ਇਹ?
ਸਰ ਨੁਕਸਾਨ ਡੇਲੀ ਕਹਿ ਲਓ ਕਿ ਘਰ ਦੇ ਕੁਛ ਵੀ ਖਰਚੇ ਹੋਣ, ਘਰ ਦੇ ਤੋਂ ਵੀ ਕਿੰਨਾ ਕੁ ਹੱਥ ਖੜ੍ਹੇ ਹੋ ਗਏ ਉਹਨਾਂ ਦੇ ਵੀ, ਸਾਡੇ ਵੀ ਹੁਣ ਹੱਥ ਖੜ੍ਹੇ, ਕਿੰਨਾ ਤੋਂ ਸਰ ਪੈਸੇ ਫੜ ਫੜ ਤੇ ਗੁਜ਼ਾਰਾ ਕਰ ਰਹੇ ਸਰ। ਠੀਕ ਹੈ, ਕਦੀ ਕਿਸੇ ਦੇ ਪੈਸੇ ਫੜ ਫੜ ਗੁਜ਼ਾਰਾ ਕਰ ਰਹੇ। ਨੁਕਸਾਨ ਸਰ ਕਹਿ ਲਓ ਤਿੰਨ ਮਹੀਨੇ ਦੇ ਵਿੱਚ ਵੀ ਨੌ ਹਜ਼ਾਰ ਕਹੀਏ ਤੇ ਫਿਊਲ ਖਰਚਾ ਹੀ, ਕਿਉਂਕਿ ਕਿਰਾਇਆ ਨਹੀਂ ਮੰਨ ਸੌ ਸੌ ਡੇਢ ਸੌ ਕਿਰਾਇਆ ਲੱਗ ਜਾਂਦਾ ਆਉਂਦੇ ਆਉਂਦੇ ਜੀ ਹਰ ਚੀਜ਼ ਦਾ।
ਜੇ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ, ਨੈਕਸਟ ਸਟੈਪ ਕੀ?
ਨੈਕਸਟ ਸਟੈਪ ਸਰ ਹੁਣ ਦੇਖੋ, ਜੇ ਆਪਾਂ ਤਾਂ ਇਹੀ ਰੋਸ਼ ਹੀ ਕਰਦੇ ਹਾਂ, ਫਿਰ ਅੱਗੇ ਦੱਸਾਂਗੇ ਜੀ ਕੀ ਹੈ ਕੀ ਨਹੀਂ, ਜੇ ਕੋਈ ਸਰਕਾਰ ਨਹੀਂ ਸਾਡਾ ਹੱਥ ਫੜ ਰਹੀ ਤਾਂ।